ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਸਾਡਾ ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਐ ਐਸਐਸਪੀ ਸਾਹਿਬ ਸ਼੍ਰੀ ਸਤਜ ਸਿੰਘ ਜਿਹੜਾ ਆਈਪੀਐਸ ਸਾਡੇ ਐਸਐਸਪੀ ਸਾਹਿਬ ਵੱਲੋਂ ਸਪੈਸ਼ਲ ਡਾਇਰੈਕਸ਼ਨ ਹੈ ਜੜੀਆਂ ਵੀ ਸਮਾਜਿਕ ਕ੍ਰੀਤੀਆਂ ਨੇ ਉਹਦੇ ਚ ਗੈਂਬਲਿੰਗ ਇੱਕ ਬਹੁਤ ਜ਼ਿਆਦਾ ਬਦਨਾਮ ਸੰਦਾ ਤਾਂ ਕੁਝ ਲੋਕ ਭੋਲੇ ਭਰੇ ਲੋਕਾਂ ਨੂੰ ਵਰਗਲਾ ਕੇ ਉਹਨਾਂ ਨੂੰ ਵੱਧ ਪੈਸੇ ਬਣਾਉਣ ਦਾ ਝਾਂਸਾ ਦੇ ਕੇ ਗੂਗਲ ਪੇ ਰਾਹੀਂ ਇਹ ਗੋਰਖ ਤਾਂ ਦਾ ਚਲਾ ਰਹੇ ਸੀ ਉਹਦਾ ਤੇ ਕਾਰਵਾਈ ਕਰਕੇ ਅਸੀਂ ਦੋ ਜਣੇ ਦੇ ਖਿਲਾਫ ਬਰਚਾ ਦਰਜ ਕੀਤਾ ਤੇ ਮੋਬਾਈਲ ਫੋਨ ਦੇ ਥਰੂ ਆਨਲਾਈਨ ਇਹ ਤੰਦਾ ਕਰਦੇ ਸੀ ਉਹਦੇ ਚ ਅਸੀਂ 87000 ਦੇ ਕਰੀਬ ਐਸੇ ਪੈਸੇ ਨੇ ਜਿਹੜੇ Google Pay ਰਾਹੀਂ ਕਸਟਮਰਸ ਤੋਂ ਪਵਾ ਕੇ ਤੇ ਉਹਨਾਂ ਨੂੰ ਝਾਂਸਾ ਦੇ ਕੇ ਇਹਨਾਂ ਨੇ ਇਨਵੈਸਟ ਕਰਾਇਆ ਸੀ ਉਹ ਸੀ ਫੋਨ ਕਬਜ਼ੇ ਚ ਲੈ ਲਿਆ ਸਾਡੇ ਟੈਕਨੀਕਲ ਸੈੱਲ ਦੇ ਇੰਤਜਾਦ ਨੇ ਉਹਨਾਂ ਦੀ ਹੈਲਪ ਲੈ ਰਹੇ ਆ ਅਸੀਂ ਤੇ ਫਰਦਰ ਇਹਨਾਂ ਦਾ ਕਿੱਥੇ ਕਿੱਥੇ ਨੈਕਸਸ ਹੈ ਉਹ ਟ੍ਰੇਸ ਕਰਾਂਗੇ ਉਹਨਾਂ ਸਾਰਿਆਂ ਦੇ ਖਿਲਾਫ ਅਸੀਂ ਜਿਹੜੇ ਇੱਕ ਆਰਗੇਨਾਈਜ਼ਡ ਕ੍ਰਾਈਮ ਦੀਆਂ ਧਾਰਾਂ ਦਾ ਵਾਅਦਾ ਕਰਕੇ ਅਸੀਂ ਲੌਜੀਕਲ ਐਂਡ ਤੇ ਤਫ਼ਤੀਸ਼ ਨੂੰ ਲੈ ਕੇ ਜਾਵਾਂਗੇ ਤਾਂ ਜੋ ਜਿਹੜੇ भोले-ਭਾਲੇ ਲੋਕਾਂ ਨੂੰ ਨਾ ਠੱਗਿਆ ਜਾ ਸਕੇ ਕਿ ਕਿੰਨੇ ਬੰਦੇ ਨੇ ਜੀ ਕਦੋਂ ਤੋਂ ਇਹ ਕੰਮ ਕਰਦੇ ਆ ਰਹੇ ਫੇਰਾਲ ਦੋ ਬੰਦੇ ਅਸੀਂ ਅਰੈਸਟ ਕੀਤੇ ਨੇ ਇਹਨਾਂ ਦੀ ਅਨਫਰਦਰ ਜਿਹੜੀਆਂ ਟੈਕਨੀਕਲ ਡਿਟੇਲਸ ਅਸੀਂ ਲੈ ਕੇ ਜਿਹੜੇ ਹੋਰ ਵੀ ਇਨਵੋਲ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਤੇ ਜਿਨ੍ਹਾਂ ਤੋਂ ਇਹਨਾਂ ਨੇ ਪੈਸੇ ਪੁਆਏ ਨੇ ਉਹਨਾਂ ਨੂੰ ਵੀ ਅਸੀਂ ਤਫਤੀਸ਼ ਦਾ ਹਿੱਸਾ ਬਣਾਵਾਂਗੇ ਸਰ ਕੋਈ ਕੋਰਟਲ ਬਣਿਆ ਹੈ ਕਿਸ ਤਰੀਕੇ ਨਾਲ ਗੇਮ ਖੇਡਦੇ ਨੇ ਮੈਚੇਸ ਦੇ ਖੇਡਦੇ ਨੇ ਜਾਂ ਵੈਸੇ ਖੇਡਦੇ ਨੇ ਇਹ ਇਹਨਾਂ ਤੇ ਇਹ ਪੈਸੇ ਪਵਾ ਕੇ ਕਸਟਮਰਸ ਤੋਂ ਉਹਨਾਂ ਨੂੰ ਇੱਕ ਸਕਰੀਨਸ਼ਾਟ ਇੱਕ ਸਬੂਤੇ ਦੇ ਤੌਰ ਤੇ ਭੇਜ ਦਿੰਦੇ ਨੇ ਉਹਨਾਂ ਨੂੰ ਕਈ ਵਾਰ ਅਸਲੀ ਕਈ ਵਾਰ ਫਰਜ਼ੀ ਨੰਬਰ ਦੇ ਦਿੰਦੇ ਨੇ ਤੇ ਫਰਜੀ ਨੰਬਰ ਦੇ ਕੇ ਝਾਂਸਾ ਦੇ ਕੇ ਉਹਨਾਂ ਨੂੰ ਤਾਂ ਪੈਸੇ ਪਵਾ ਲੈਂਦੇ ਨੇ ਬਦਲੇ ਚ ਉਹਨੂੰ ਕੁਝ ਵੀ ਨਹੀਂ ਦਿੰਦੇ ਤਾਂ ਨੰਬਰ ਵੀ ਕੁਝ ਜਿਹੜੀ ਵੱਡੀ ਅਮਾਉਂਟ ਵਾਲਾ ਨੰਬਰ ਹੈ ਉਹ ਕਨਸੀਲ ਕਰ ਲੈਂਦੇ ਨੇ ਜੇ ਛੋਟੀ ਅਮਾਉਂਟ ਵਾਲਾ ਉਹਦੇ ਕੋ ਥੋੜੇ ਬਹੁਤੇ ਕਈ ਵਾਰ ਪੈਸੇ ਆ ਜਾਂਦੇ ਨੇ ਉਹ ਉਹਨਾਂ ਨੂੰ ਦੇ ਦਿੰਦੇ ਇਸ ਦੇ ਨਾਲ ਨਾਲ ਅਸੀਂ ਗੈਂਬਲਿੰਗ ਐਕਟ ਤੇ ਹੋਰ ਕਾਰਵਾਈ ਕਰਦੇ ਹੋਏ ਜਗਾ ਜਗਾ ਤੇ ਜਿੱਥੇ ਲੋਕ ਜਵਾਰੀ ਜੂਆ ਖੇਡਦੇ ਨੇ ਜਿਸ ਨਾਲ ਕਾਫੀ ਬਦਨਾਮੀ ਵੀ ਹੁੰਦੀ ਹੈ ਉਹਨਾਂ ਤੇ ਵੀ ਅਸੀਂ ਤਿੰਨ ਮਕਦਮੇ ਦਰਜ ਕੀਤੇ ਨੇ ਉਹਨਾਂ ਤੋਂ ਇੱਕ ਜਗ੍ਹਾ ਤੋਂ 34000 ਰੁਪਏ ਬਰਾਮਦ ਹੋਇਆ ਇੱਕ ਜਗ੍ਹਾ ਕਰ ਤੋ 7700 ਰੁਪਏ ਅੱਡ ਅੱਡ ਜਗ੍ਹਾ ਤੋਂ ਅੱਡ ਅੱਡ ਅਮਾਉਂਟ ਅਸੀਂ ਜਬਤ ਕਰਕੇ ਉਹਨਾਂ ਦੇ ਖਿਲਾਫੀ ਕਰੀਬ 10 ਜਣਿਆਂ ਦੇ ਖਿਲਾਫੀ ਪਰਚਾ ਦਰਜ ਕੀਤਾ ਇਹਨਾਂ ਪ੍ਰੀਵੀਅਸ ਵੀ ਕੋਈ ਨਾ ਖਲਾਫੀ ਜੇ ਮਾਮਲੇ ਹਾਂਜੀ ਉਹ ਅਸੀਂ ਡਿਟੇਲ ਲੈ ਰਹੇ ਹਾਂ ਚਾਰ ਪੰਜ ਮੁਕਾਦਮੇ ਪਹਿਲਾਂ ਵੀ ਇਹਨਾਂ ਤੇ ਗੈਂਬਲਿੰਗ ਐਕਟ ਦੇ ਦਰਜ ਇਹ ਜਿਹਨਾਂ ਤੋਂ ਪੈਸੇ ਪਹੁੰਚਦੇ ਸੀ ਕਿਦਾਂ ਬੰਦੇ ਨੂੰ ਆਪਣੇ ਚਾਂਸੇ ਚ ਲੈਂਦੇ ਸੀ ਇਹਨਾਂ ਨੇ ਇੱਕ ਅੰਡਰ ਕਵਰ ਚੰਨਾ ਨੇ ਇੱਕ ਪ੍ਰੋਸਪੈਕਟਿਵ ਜਿਨ੍ਹਾਂ ਨੂੰ ਜੂਏ ਦੀ ਜਾਂ ਗੈਂਬਲਿੰਗ ਦੀ ਲਤ ਹੁੰਦੀ ਹੈ ਉਹਨਾਂ ਨਾਲ ਇਹਨਾਂ ਨੇ ਇੱਕ ਸਾਂਝੀ ਬਣਾਈ ਹੁੰਦੀ ਹੈ ਉਹ ਉਹੀ ਇਹਨਾਂ ਦੇ ਕਸਟਮਰ ਸੀਗੇ ਇਹ ਵਜ੍ਹਾ ਹੁਣ ਤੱਕ ਅਰੈਸਟ ਕਿੰਨੇ ਪਾਇਏ ਤੁਸੀਂ ਦੋ ਵਿਅਕਤੀ ਕਿਹੜੇ ਜੂਏ ਦੇ ਸੰਬੰਧ ਹਾਂਜੀ ਇੱਕ ਅਰੈਸਟ ਕੀਤਾ ਦੂਜਾ ਨਾਮਿਨੇਟ ਕੀਤਾ ਤੇ ਇਸ ਤੋਂ ਇਲਾਵਾ 10 ਵਿਅਕਤੀ ਹੋਰ ਨੇ ਜਿਹੜੇ ਜੂਏ 'ਚ ਅਸੀਂ ਪਹਿਲਾਂ ਅਰੈਸਟ ਕਰ ਚੁੱਕੇ ਹਾਂ ਇਹ ਤਾਂ ਬੇਰੀਂਗ ਵੀ ਅਰੈਸਟ ਹਾਂਜੀ ਬੇਰੀਂਗ